ਸਰਕਾਰਾਂ ਸਹੂਲਤਾਂ ਦਿੰਦੀਆਂ ਨੇ ਪਰ ਸਾਡੇ ਤੱਕ ਪਹੁੰਚਦੀਆਂ ਨਹੀਂ, ਕਿਉਂਕਿ ਸਰਪੰਚ, ਇੱਥੋਂ ਦੇ ਸਰਪੰਚ ਨੇ ਜੋ, ਉਹਨਾਂ 'ਚ ਕਮੀਆਂ ਨੇ, ਇਸ ਕਰਕੇ ਕੋਈ ਗਰੀਬ ਬੰਦੇ ਦੀ ਸਹਾਇਤਾ ਨਹੀਂ ਹੋ ਸਕਦੀ।
ਘਰ ਦੇ ਕਿੱਦਾਂ ਦੇ ਹਾਲਾਤ?
ਬੜੇ ਮਾੜੇ ਹਾਲਾਤ।
ਦਿੰਦੀ ਆ ਸਰਕਾਰ, ਪਰ ਇੱਥੋਂ ਦੇ ਜਿਹੜੇ ਹੈਗੇ ਆ ਕੁਛ ਨਹੀਂ ਕਰਦੇ ਪਏ, ਗਰੀਬਾਂ ਵਾਸਤੇ ਬਿਲਕੁਲ ਕੁਛ ਨਹੀਂ ਕਰਦੇ ਪਏ।
ਅਸੀਂ ਆਪ ਹੀ ਬਸ ਜਲਾਲ ਵਾਲੇ ਰਹਿਣ ਵਾਲੇ ਹਾਂ ਜੀ।
ਕੀ ਗੱਲ ਹੋਈ ਹੈ ਤੁਹਾਡੇ ਅ, ਬੇਟੇ ਨੂੰ ਜਿਹੜਾ ਮੰਜੇ ਤੇ ਪਿਆ ਹੋਇਆ, ਕਿੱਦਾਂ ਦੇ ਹਾਲਾਤ ਆ?
ਇਹ ਮੇਰਾ ਬੇਟਾ ਨਾ ਐਵੇਂ ਹੀ ਬਸ ਬਿਮਾਰ ਹੀ ਹੈ, ਸ਼ੁਰੂ ਤੋਂ ਬਿਮਾਰ ਹੈ ਤੇ ਨਾ ਇਹ ਕੰਮ ਕਰ ਸਕਦਾ ਤੇ ਨਾ ਮੈਨੂੰ ਇਹਦਾ ਸਾਥ ਸਹਾਰਾ ਹੈਗਾ ਵੀ ਮੇਰਾ ਪੁੱਤਰ ਮੈਨੂੰ ਕੋਈ ਸਹਾਰਾ ਦੇਵੇਗਾ।
ਹੂੰ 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 ਹੂੰ
ਮੰਗ ਤੰਗ ਤੇ ਉਹਨੂੰ ਨਾ ਮੇਰੇ ਕੋਲ ਕੰਮ ਹੋਵੇ, ਨਾ ਮਿਹਨਤ ਹੋਵੇ, ਨਾ ਦਿਹਾੜੀ ਦੱਪਾ ਹੋਵੇ।
ਹੂੰ
ਬਸ ਘਰੇ ਬੈਠਿਆ, ਨਾ ਬਾਥਰੂਮ ਹੈ, ਕੋਠੇ ਮਕਾਨ ਡਿੱਗਣ ਵਾਲੇ ਨੇ, ਕੋਈ ਪਤਾ ਨਹੀਂ ਕਦੋਂ ਵੀ ਅਸੀਂ ਉਠਾ ਸਕਦੇ।
ਹੂੰ ਹੂੰ
ਤੇ ਸਰਕਾਰ ਸਾਡੇ ਬਾਰੇ ਕੋਈ ਸੋਚ ਜਾਵੇ।
ਘਰ ਦੇ ਕਿੱਦਾਂ ਦੇ ਹਾਲਾਤ?
ਬੜੇ ਮਾੜੇ ਹਾਲਾਤ ਨੇ, ਬੜਾ ਔਖਾ ਜੀ। ਹੁਣ ਕੰਮ ਵੀ ਨਹੀਂ ਹੁੰਦਾ, ਨਾ ਮਿਹਨਤ ਵੀ ਨਹੀਂ ਹੁੰਦੀ ਮੇਰੇ ਕੋਲ, ਇਹ ਹਾਲਤ ਨਾਲ ਬਿਮਾਰ ਰਹਿੰਦੀ ਹਾਂ, ਬੱਚਾ ਵੀ ਬਿਮਾਰ ਹੈ, ਪਿਆ ਮੰਜੇ 'ਤੇ।
ਹੂੰ ਹੂੰ
ਬਹੁਤ ਹਾਲਾਤ ਮਾੜੇ ਨੇ ਜੀ।
ਕੋਈ ਸਰਕਾਰੀ ਸਹੂਲਤ ਨਹੀਂ ਤੁਹਾਡੇ ਤੁਹਾਨੂੰ ਮਿਲਦੀ?
ਨਹੀਂ ਜੀ, ਸਰਕਾਰੀ ਸਹੂਲਤ ਕੁਛ ਵੀ ਨਹੀਂ। ਉਹ ਦਾਣੇ ਜਿਹੜੇ ਮਿਲਦੇ ਸੀ, ਉਹ ਵੀ ਦਾਣੇ ਵੀ ਨਹੀਂ ਉਹ ਦਿੰਦੇ ਡੀਪੂ ਵਾਲੇ ਜਿਹੜੇ ਨੇ। ਨਾ ਉਹ ਸੋਚਦੇ ਹੀ ਨਹੀਂ, ਕੁਛ ਵੀ ਨਹੀਂ ਵੇਖਦੇ ਨਹੀਂ, ਮਾੜੇ ਬੰਦੇ ਬਣੇ ਤਾਂ ਵੇਖਦੇ ਹੀ ਨਹੀਂ, ਜਿਹੜਾ ਗਰੀਬ ਬੰਦਾ ਹੈ, ਜਿਹੜੇ ਤਗੜੇ ਬਣੇ ਸੋਚਦੇ ਨੇ।
ਹੂੰ
ਸਰਕਾਰ ਤੋਂ ਮੰਗਦੇ ਆ ਵੀ ਸਾਡੇ ਘਰ ਬਾਰੇ ਜਾਂ ਪਲੱਛਾਂ ਜਾਂ ਕੁਛ ਵੀ, ਇਹ ਘਰ ਦਾ ਕੰਮ ਮੇਰੇ ਕੋਲ ਨਹੀਂ ਹੁੰਦਾ, ਸਰਕਾਰ ਸਹੂਲਤ ਦੇ ਦੇਵੇ ਤਾਂ ਘਰ ਬਾਰੇ।
ਹੂੰ ਹੂੰ ਹੂੰ। ਤੁਸੀਂ ਵੀ ਬਿ- ਬਿਮਾਰ ਰਹਿੰਦੇ ਹੋ?
ਹਾਂਜੀ, ਮੈਂ ਵੀ ਬਿਮਾਰ ਰਹਿੰਦੀ ਹਾਂ, ਕੰਮ ਹੁੰਦਾ ਨਹੀਂ ਮੇਰੇ ਕੋਲ, ਨਾ ਦਿਹਾੜੀ ਨਾ ਦੱਪਾ ਨਾ ਕੁਛ।
ਹਾਲਤ ਤਾਂ ਜਿਨ੍ਹਾਂ ਦੀ ਬਹੁਤ ਬੁਰੀ ਆ ਜੀ, ਜਿੱਦਾਂ ਕਿ ਇਹਨਾਂ ਦਾ ਘਰ ਵਾਲਾ ਵੀ ਨਹੀਂ ਹੈਗਾ ਤੇ ਇਹਨਾਂ ਦਾ ਇੱਕ ਬੱਚਾ ਉਹ ਵੀ ਬਿਮਾਰ ਰਹਿੰਦਾ ਹੈਗਾ ਵਾ ਜੀ, ਤੇ ਇਹਨਾਂ ਦਾ ਕਮਾਉਣ ਵਾਲਾ ਵੀ ਸਿਰ 'ਤੇ ਕੋਈ ਨਹੀਂ ਹੈਗਾ, ਠੀਕ ਆ।
ਹੂੰ
ਤੇ ਨਾ ਇਹਨਾਂ ਦੇ ਘਰ ਦੀ ਵੀ ਹਾਲਤ ਬਹੁਤ ਮਾੜੀ ਰਹਿੰਦੀ ਆ, ਠੀਕ ਆ। ਤੇ ਇਹਨਾਂ ਦੇ ਨਾ ਕੋਈ ਘਰ ਦਾ ਕੋਈ ਸਿਸਟਮ ਹੈਗਾ ਇੱਦਾਂ ਦਾ, ਘਰ ਵੀ ਬਸ ਕਮਰੇ ਹੈਗੇ ਆ, ਉਹ ਵੀ ਨਾ ਹੋਇਆ ਵਰਗੇ ਹੈਗੇ। ਜਦੋਂ ਮੀਂਹ ਆਉਂਦਾ ਵਾ ਸਾਰੇ ਚੋਂਦੇ ਆ ਇਹਨਾਂ ਦੇ ਘਰ ਦੇ ਕਮਰੇ ਵੀ, ਤੇ ਰੋਟੀ ਪਾਣੀ ਤੋਂ ਵੀ ਜਿਵੇਂ ਆਪਾਂ ਕਹਿ ਦਈਏ ਵੀ ਨਹੀਂ, ਉਹ ਜਿਹੀ ਗੱਲ ਨਹੀਂ ਹੈਗੀ। ਫਲੱਸ਼ ਬਾਥਰੂਮ ਕੁਛ ਵੀ ਇਹਨਾਂ ਦਾ ਸਹੀ ਨਹੀਂ ਹੈਗਾ ਗਾ। ਤੇ ਜਿੱਦਾਂ ਕਿ ਬਿਮਾਰ ਰਹਿੰਦੇ ਆ ਵੀ, ਇਹਨਾਂ ਦਾ ਲੜਕਾ ਵੀ ਬਿਮਾਰ ਰਹਿੰਦਾ ਹੈਗਾ ਵਾ, ਉਹ ਬਸ ਮੰਜੇ 'ਤੇ ਰਹਿੰਦਾ, ਤੁਰ ਫਿਰ ਨਹੀਂ ਸਕਦਾ ਤੇ ਨਾ ਹੀ ਉਹ ਕੰਮ ਕਰ ਸਕਦਾ ਵਾ। ਤੇ ਇਹ ਇਹਨਾਂ ਨੂੰ ਮਾੜਾ ਮੋਟਾ ਕਰਕੇ ਖਵਾਉਂਦੇ ਆ ਬੱਚੇ ਨੂੰ ਵੀ, ਤੇ ਵੀ ਇੱਦਾਂ ਵੀ ਹਾਲਤ ਬੁਰੀ ਆ ਇਹਨਾਂ ਦੀ।
ਜੇ ਘਰ ਵਿੱਚ
ਗੁਜ਼ਾਰਾ ਬਸ ਇਹਨਾਂ ਦੀ ਬਸ ਮਾੜਾ ਮੋਟਾ ਦਿਹਾੜੀ ਦੱਪਾ ਜਾਂਦੇ ਆ, ਉਹ ਕਮਾਉਂਦੇ ਆ, ਬਸ ਇੱਦਾਂ ਕਰਦੇ ਗੁਜ਼ਾਰਾ ਹੈ ਆਪਣਾ।
ਹੂੰ ਨਿਸ਼ਾ ਦੇਖੇ।
ਸਰਕਾਰ ਤਾਂ ਜੀ ਨਾ ਹੋਇਆ ਵਰਗੀ ਆ, ਠੀਕ ਆ। ਆਪਾਂ ਤਾਂ ਸਿੱਧੀ ਗੱਲ ਕਵਾਂਗੇ, ਸਰਕਾਰ ਦਿੰਦੀ ਆ ਸਰਕਾਰ, ਪਰ ਇੱਥੋਂ ਦੇ ਜਿਹੜੇ ਹੈਗੇ ਆ ਕੁਛ ਨਹੀਂ ਕਰਦੇ ਪਏ, ਗਰੀਬਾਂ ਵਾਸਤੇ ਬਿਲਕੁਲ ਕੁਛ ਨਹੀਂ ਕਰਦੇ ਪਏ। ਕਈ ਚਿਰ ਹੋ ਗਿਆ ਇੱਥੇ ਕੁਛ ਵੀ ਆਉਂਦਾ ਵਾ, ਕੁਛ ਵੀ ਨਹੀਂ ਦਿੰਦੇ ਹੈਗੇ ਗਰੀਬਾਂ ਨੂੰ, ਠੀਕ ਆ। ਗਰੀਬ ਤਾਂ ਸਰਕਾਰ ਤਾਂ ਸਾਡੇ ਵਾਸਤੇ ਹੈਗੀ ਨਹੀਂ ਹੈ। ਸਾਡਾ ਜਿਸ ਤਰ੍ਹਾਂ ਦਾ ਹਾਲ ਹੋਇਆ ਪਿਆ, ਸਾਨੂੰ ਕੁਛ ਵੀ ਨਹੀਂ ਮਿਲਦਾ ਤੇ ਨਾ ਸਾਡੇ ਲਈ ਸਰਕਾਰ ਹੈਗੀ। ਦੱਸਦੇ ਹੋਣਗੇ ਪਰ ਸਾਡੇ ਲਈ ਕੁਛ ਨਹੀਂ ਹੈਗੇ ਆ। ਜਦੋਂ ਕੁਛ ਦੇਣਾ ਹੀ ਨਹੀਂ ਗਰੀਬਾਂ ਨੂੰ ਤਾਂ ਸਾਡੇ ਵਾਸਤੇ ਨਾ ਹੋਇਆ ਵਰਗੇ ਆਪੇ ਹੀ ਆ। ਹਾਂਜੀ, ਮੰਗ ਬਸ ਇਹੋ ਹੀ ਆ, ਗਰੀਬਾਂ ਬਾਰੇ ਕੋਈ ਸੋਚਣ, ਕੁਛ ਘਰ ਬਾਰ ਬਾਰੇ ਉਹਨਾਂ ਦੇ ਸੋਚਣ, ਕੋਈ ਕੰਮ ਕਾਰ ਬਾਰੇ ਸੋਚਣ ਉਹਨਾਂ ਦੇ, ਬਸ ਆਪਾਂ ਇਹੋ ਕਹਾਂਗੇ ਉਹਨਾਂ ਨੂੰ।
ਹੁਣ ਕੀ ਮੰਗ ਕਰਨੀ ਚਾਹੋਗੇ?
ਜੀ, ਇਸ ਤਰ੍ਹਾਂ ਹਾਲਾਤ ਤਾਂ ਬਹੁਤ ਹੀ ਮਾੜੇ ਨੇ ਇਸ ਪਰਿਵਾਰ ਦੇ, ਬਹੁਤ ਗਰੀਬੀ ਹੈ ਅਤੇ ਜੋ ਘਰ ਦਾ ਗੁਜ਼ਾਰਾ ਬਹੁਤ ਔਖਾ ਹੋ ਰਿਹਾ।
ਹੂੰ ਹੂੰ
ਇਸ ਦਾ ਬੱਚਾ ਉਹ ਵੀ ਬਿਮਾਰ ਹੈ, ਮੰਜੇ 'ਤੇ ਪਿਆ, ਜੋ ਇਹਦਾ ਸਿਰ ਦਾ ਕਰਨ ਵਾਲਾ ਸੀ ਅਤੇ ਬਹੁਤ ਹਾਲਾਤ ਮਾੜੇ ਨੇ।
ਹੂੰ
ਇਨ
ਪਰਿਵਾਰ ਵਿੱਚ ਕੌਣ ਕੌਣ ਹੈ?
ਪਰਿਵਾਰ ਵਿੱਚ ਇੱਕ ਮਾਤਾ ਅਤੇ ਇੱਕ ਬੱਚਾ, ਦੋ ਹੀ ਨੇ।
ਹੂੰ ਹੂੰ
ਬਾਕੀ ਤਾਂ ਗੁੜੀਆਂ ਨੇ, ਚਲੋ ਕਿਵੇਂ ਨਾ ਕਿਵੇਂ ਕਰਕੇ ਵਿਆਹ ਤੀਆਂ ਨਾ।
ਘਰ ਵਿੱਚ ਇਕੱਲੀ ਮਾਤਾ ਹੀ ਹੈ?
ਹਾਂਜੀ।
ਤੇ ਫਿਰ ਘਰ ਦਾ ਜਿਹੜਾ ਗੁਜ਼ਾਰਾ ਉਹ ਕਿਸ ਤਰ੍ਹਾਂ ਇਹਨਾਂ ਦਾ ਚੱਲਦਾ?
ਗੁਜ਼ਾਰਾ ਜੀ ਦੇਖੋ ਜੀ, ਬਹੁਤ ਬੁਰਾ ਹਾਲ ਹੈ। ਕਮਾਉਣ ਵਾਲਾ ਕੋਈ ਹੈ ਨਹੀਂ, ਵਿਚਾਰੀ ਲੇਡੀਜ਼ ਇਕੱਲੀ ਹੈ, ਉਹ ਨਾ ਕੰਮ ਕਰ ਸਕਦੀ, ਉਹ ਵੀ ਬਿਮਾਰ ਰਹਿੰਦੇ ਨੇ।
ਹੂੰ ਹੂੰ ਹੂੰ
ਇਹ ਚਾਹੀਦਾ ਸਰਕਾਰ ਨੂੰ ਕੁਝ ਇਸ ਬਾਰੇ ਸੋਚਣਾ, ਕਿਉਂਕਿ ਅਸੀਂ ਨਾਲ ਰਹਿੰਦੇ ਹਾਂ, ਚੱਲ ਅਸੀਂ ਦੇਖਦੇ ਰਹਿੰਦੇ ਹਾਂ ਅਤੇ ਜਿੰਨੇ ਜੋਗੇ ਅਸੀਂ ਹੈਗੇ ਹਾਂ, ਚੱਲ ਮਾੜਾ ਮੋਟਾ ਕਰ ਦਈਦਾ ਅਤੇ ਬਾਕੀ ਲਗਭਗ ਸਾਰਾ ਪਿੰਡ ਹੀ ਮਿਹਨਤੀ ਹੈ।
ਹੂੰ ਹੂੰ ਹੂੰ
ਸਰ, ਪਿੰਡ ਦੇ ਵਿਕਾਸ ਦੀ ਤਾਂ ਗੱਲ ਇਹ ਆ ਬਈ ਅਗਰ ਸਰਪੰਚ ਕੁਝ ਕਰੇਗਾ ਨਾ ਹੀਲਾ ਤਾਂ ਫਿਰ ਹੀ ਹੋਏਗੀ। ਸਰਕਾਰਾਂ ਸਹੂਲਤਾਂ ਦਿੰਦੀਆਂ ਨੇ ਪਰ ਸਾਡੇ ਤੱਕ ਪਹੁੰਚਦੀਆਂ ਨਹੀਂ, ਕਿਉਂਕਿ ਸਰਪੰਚ ਇੱਥੋਂ ਦੇ ਸਰਪੰਚ ਨੇ ਜੋ ਉਹਨਾਂ 'ਚ ਕਮੀਆਂ ਨੇ, ਇਸ ਕਰਕੇ ਕੋਈ ਗਰੀਬ ਬੰਦੇ ਦੀ ਸਹਾਇਤਾ ਨਹੀਂ ਹੋ ਸਕਦੀ ਅਤੇ ਕੋਈ ਅੱਗੇ ਕਿਸੇ ਬਾਰੇ ਵੀ ਨਹੀਂ।
ਹੂੰ ਹੂੰ ਹੂੰ
ਸਰਕਾਰ ਅੱਗੇ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਇਹ ਗਰੀਬ ਘਰ ਆ, ਬਹੁਤ ਹੀ ਗਰੀਬ ਘਰ ਹੈ, ਇਸ ਨੂੰ ਸਹੂਲਤ ਦਿੱਤੀ ਜਾਵੇ ਅਤੇ ਇਸ 'ਤੇ ਘਰ ਦਾ ਗੁਜ਼ਾਰਾ ਕਿਉਂਕਿ ਹੋ ਸਕੇ।
ਹੂੰ
ਹਾਲਾਤ ਜੀ ਮਾੜੇ ਹੀ ਐ, ਕਿਉਂ ਕਮਾਉਣ ਵਾਲਾ ਕੋਈ ਹੈ ਨਹੀਂ।
ਹੂੰ
ਜੇ ਕਮਾਏ ਤਾਂ ਕੋਈ ਚਾਰ ਪੈਸੇ ਆਣ, ਉਹ ਗੱਲ ਤਾਂ ਹੈ ਨਹੀਂ।
ਹੂੰ ਹੂੰ
ਅਤੇ ਬੀਬੀਆਂ ਆਪ ਹੀ ਮਾੜਾ ਮੋਟਾ ਕਰਕੇ ਅਤੇ ਗੁਜ਼ਾਰਾ ਕਰ ਰਹੀਆਂ ਨੇ, ਕੋਈ ਉਹ ਗੱਲ ਨਹੀਂ ਹੈਗੀ ਖਾਸ ਕਰਕੇ।
ਹੂੰ ਹੂੰ
ਕੋਈ ਇਹ ਨਹੀਂ ਹੈਗਾ ਵੀ ਕੋਈ ਚਲੋ ਕੋਈ ਮਾੜਾ ਮੋਟਾ ਕੋਈ ਆਸਰਾ ਕਰੇ, ਆਸਰੇ ਵਾਲੀ ਗੱਲ ਨਹੀਂ।
ਘਰ ਦੇ ਹਾਲਾਤ ਕਿੱਦਾਂ ਦੇ ਆ?
ਹਾ- ਹਾਲਤ ਇਹਨਾਂ ਦੇ ਮਾੜੇ ਨੇ ਜੀ। ਬਾਲੇ ਵਾਲੀ ਛੱਤਾਂ ਆਈਆਂ ਸਨ, ਉਹ ਡਿੱਗਣ ਨੂੰ ਪਈਆਂ ਨੇ।
ਹੂੰ ਹੂੰ
ਅੱਧੀ ਅੱਧੀਆਂ ਕੁ ਤਾਂ ਡਿੱਗ ਪਈਆਂ ਨੇ ਅਤੇ ਅੱਧੀਆਂ ਰਹਿੰਦੀਆਂ ਨੇ।
ਹੂੰ
ਅਤੇ ਗੱਲ ਇਹ ਜੀ ਮਾੜੀ ਹਾਲਾਤ ਹੈ, ਹਾਲਾਤ ਤਾਂ।
ਫਿਰ, ਅ, ਰੋਟੀ ਪਾਣੀ ਦਾ ਗੁਜ਼ਾਰਾ ਜਿਹੜਾ ਫਿਰ ਇਸ ਮਾਤਾ ਦਾ ਕਿਵੇਂ ਚੱਲ ਰਿਹਾ?
ਮ, ਇਹ ਮਾਤਾ ਦਾ ਗੁਜ਼ਾਰਾ ਔਖਾ ਹੀ ਹੈ, ਬਹੁਤ ਜ਼ਿਆਦਾ ਔਖਾ ਹੈ।
ਤੇ ਸਰਕਾਰਾਂ ਤਾਂ ਦਾਅਵੇ ਕਰ ਰਹੀਆਂ ਕਿ ਗਰੀਬਾਂ ਨੂੰ ਹਰ ਸਹੂਲਤਾਂ ਦਿੱਤੀਆਂ ਜਾ ਰਹੀਆਂ।
ਕੁਛ ਨਹੀਂ ਸਹੂਲਤ ਕੋਈ ਸਰਕਾਰ ਨਹੀਂ ਦੇ ਰਹੀ।
ਪਿੰਡ 'ਚ ਸਰਪੰਚ ਹੈ?
ਸਰਪੰਚ ਹੈ ਪਰ ਸਰਪੰਚ ਨਾ ਹੋਇਆ ਵਰਗਾ ਹੈ। ਜਨਾਨੀ ਦੀ ਮਾੜਾ ਹੈਗਾ।
ਅ, ਕਿਹੜੇ ਏਰੀਏ 'ਚ ਪੈਂਦਾ, ਦਿਹਾਤੀ 'ਚ ਪੈਂਦਾ ਕਿ ਸ਼ਹਿਰ?
ਅਸੀਂ ਜੀ ਵੀ ਪਿੰਡ ਜਲਾਲ ਵਾਲਾ ਸਾਡਾ ਹੈ, ਪਿੰਡ ਜਲਾਲ ਦੇ ਵਿੱਚ ਅਸੀਂ ਰਹਿਣ ਵਾਲੇ ਹਾਂ।
ਹੂੰ
ਸਾਡੇ ਸਰਪੰਚ ਦਾ ਕੋਈ ਹਾਲ ਨਹੀਂ ਹੈ।
ਐਮ ਐਲ ਏ ਕੌਣ ਹੈ?
ਐਂਬਲ ਹੈ ਜੀ ਆਪਣੇ ਗੈਰੀ ਗੀਸ ਬੋਲਦੇ ਨੇ ਉਹਨੂੰ, ਅਤੇ ਉਹ ਐਮ ਐਲ ਹੈ।
ਅੱਛਾ, ਠੀਕ
ਕੋਈ ਗਾ ਸਹੂਲਤ ਨਹੀਂ ਦੇ ਦੇ ਰਹੇ ਕੋਈ, ਚਾਹੇ ਗਹਿਰੀ ਹੈ ਚਾਹੇ ਕੋਈ ਹੈ, ਸਹੂਲਤ ਕੋਈ ਨਹੀਂ ਹੈਗੀ ਮਾੜੇ ਬੰਦੇ ਦੀ।
ਠੀਕ। ਹੂੰ ਹੂੰ
ਮਾੜੇ ਬੰਦੇ ਦੀ ਕੋਈ ਸਹੂਲਤ ਕਰਨਾ ਫਰਜ਼ ਬਣਦਾ ਲੋਕਾਂ ਨੂੰ। ਪਿੰਡਾਂ ਦੇ ਵਿੱਚ ਪੰਜ ਪੰਜ ਮਰਲੇ ਥਾਂ ਮਿਲਦੀ ਪਈ ਹੈ, ਸਾਨੂੰ ਕੁਛ ਨਹੀਂ ਮਿਲਦਾ।
ਹੂੰ।
ਕੀ ਹੁਣ ਸਰਕਾਰ ਤੋਂ ਕੀ ਮੰਗ ਕਰਨੀ ਚਾਹੁੰਦੇ?
ਅਸੀਂ ਕਹਿੰਦੇ ਵੀ ਮਾੜੇ ਬੰਦੇ ਦੀ ਸਹਾਇਤਾ ਕਰੇ। ਵੋਟਾਂ ਲੈਣ ਲਈ ਤਾਂ ਸਾਰੇ ਲੱਗੇ ਆਉਂਦੇ ਨੇ, ਕੋਈ ਆਂਦਾ ਮੈਨੂੰ ਵੋਟ ਮਿਲ ਜਾਵੇ, ਕੋਈ ਆਂਦਾ ਮੈਨੂੰ ਮਿਲ ਜਾਵੇ, ਪਰ ਮਾੜੇ ਬੰਦੇ ਦੀ ਕੋਈ ਸਹੂਲਤ ਮਿਲੇ ਤਾਂ ਗੱਲ ਹੈ।
ਹੂੰ ਹੂੰ
ਅਤੇ ਇਸ ਕਰਕੇ ਜੀ ਵੇਖੋ, ਮਾੜੇ ਬੰਦੇ ਦੀ ਸੁਣਾਈ ਕੀਤੀ ਜਾਵੇ। ਕੋਈ ਵੀ ਅਹਿਸਾਨ ਹੈਗਾ, ਅਹਿਸਾਨ ਮਾੜਾ ਕਿਹੜਾ ਹੈਗਾ, ਉਹਨਾਂ ਦੀ ਸਹਾਇਤਾ ਕਰਨ।
ਇਹਨਾਂ ਦੇ ਹਾਲਾਤ ਬੜੇ ਮਾੜੇ ਨੇ ਵਿਚਾਰੇ, ਬਹੁਤ ਜ਼ਿਆਦੇ। ਹਾਂ, ਇਹਨਾਂ ਦਾ ਸਾਲਾ ਨੂੰ ਕੋਈ ਕਮਾਉਣ ਵਾਲਾ ਵੀ ਨਹੀਂ ਹੈਗਾ। ਮੁੰਡਾ ਤਾਂ ਮੁੰਡਾ ਵੀ ਸਾਲਾ ਵੀ ਉਹ ਵੀ ਤਾਂ ਵੀ ਨਾ ਕੰਮ ਕਾਰ ਕਰ ਸਕਦਾ ਕੁਛ।
ਹੂੰ
ਹਾਂ, ਤੋ ਮਾਤਾ ਵੀ ਵਿਚਾਰੀ ਉਹ ਹੋਈ ਹੈਗੀ ਹੁੰਦੀ ਵੀ ਮੁੰਡੇ ਦੀ ਮਾਤਾ ਵੀ।
ਹੂੰ ਹੂੰ
ਨਾ ਤਾਂ ਹੁਣ ਮਕਾਨ ਵੀ ਡਿੱਗਣ ਵਾਲਾ ਤੇ ਨਾ ਇਹਨਾਂ ਦਾ ਨਲਕਾ ਨਾ ਕੋਈ ਸ਼ੈ ਇਹਨਾਂ ਦੀ।
ਹੂੰ
ਆਪਾਂ ਤਾਂ ਕੁਛ ਨਾ ਕੋਈ ਸਰਕਾਰ ਸੋਚੇ ਨਾ ਮਤਲਬ।
ਹੂੰ ਅਹ ਘਰ ਵਾਲੇ ਨੂੰ ਕੀ ਗੱਲ ਹੋਈ ਸੀ?
ਹਾਂ, ਉਹ ਬਿਮਾਰ ਰਹਿੰਦਾ ਸੀ ਜੀ।
ਅੱਛਾ, ਤੇ ਹੁਣ ਜਿਹੜਾ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਇਹਨਾਂ ਦਾ ਚੱਲ ਰਿਹਾ?
ਹਾਂ, ਹੁਣ ਜੀ ਹੁਣ ਵੇਖੋ ਕਿਵੇਂ ਵਿਚਾਰੇ ਕੋਈ ਮੰਗ ਪਿੰਡ ਤੋਂ ਗੁਜ਼ਾਰਾ ਕਰਦੇ ਪਏ ਨੇ, ਹੋਰ ਕਿਵੇਂ ਉੱਥੇ ਟਾਈਮ ਪਾਸ ਬੜਾ ਔਖਾ ਬਹੁਤ ਜ਼ਿਆਦਾ।
ਹੂੰ
ਹਾਂ,
ਕੀ ਮੰਗ ਕਰਨੀ ਚਾਹੋਗੇ?
ਆਪਾਂ ਤਾਂ ਗੱਲ ਇਹ ਕਰਨਾ ਜੀ, ਇਹਨਾਂ ਵੀ ਸਰਕਾਰ ਕੋਈ ਸੋਚੇ ਇਹਨਾਂ ਬਦਲੇ ਤੇ ਉਹ ਨਲਕਾ ਨੁਲਕਾ ਤਾਂ ਇਹਨਾਂ ਦਾ ਮਕਾਨ ਉਹਨਾਂ ਦਾ ਬਣਨਾ ਚਾਹੀਦਾ ਹੈ।
ਹੂੰ ਦੇਖੋ।
ਇਹਨਾਂ ਦਾ ਜੀ ਹੁਣ ਵੇਖੋ ਵੀ ਸਰਪੰਚਾਂ ਦੀ ਗੱਲ ਹੈਗੀ, ਸਰਪੰਚ ਅੱਜ ਕੱਲ੍ਹ ਇੱਥੋਂ ਦੇ ਮਾੜੇ ਬਿਲਕੁਲ, ਮਾੜੇ ਬੰਦੇ ਤੇ ਸੁਣਦਾ ਕੋਈ ਵੀ ਨਹੀਂ।
ਹੂੰ ਹੂੰ
ਹਾਂ ਜੀ, ਮਾੜੇ ਬੰਦੇ ਦੀ ਗੱਲ ਸਰਪੰਚ ਕੋਈ ਸੁਣਨ ਫਿਰ ਗੱਲ ਹੈਗੀ ਏ।
ਹੂੰ
ਅਸੀਂ ਤਾਂ ਜੀ ਗੱਲ ਉਹਦੇ ਮਾੜੇ ਬੰਦੇ ਸਰਕਾਰ ਸੋਚੇ ਕਿਵੇਂ ਗਰੀਬ ਹੈਗੇ ਨੇ, ਇਹਨਾਂ ਕੁਛ ਸੋਚਣਾ ਚਾਹੀਦਾ, ਨਾ ਇਹਨਾਂ ਦਾ ਨਲਕਾ ਨਾ ਇਹਨਾਂ ਦਾ ਮਕਾਨ, ਇਹਨਾਂ ਦਾ ਸਰਕਾਰ ਨੂੰ ਚਾਹੀਦਾ ਸੋਚਣਾ ਚਾਹੀਦਾ।
ਇੱਕ।